ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਤੇ ਆਪਾਂ ਆਏ ਹਾਂ ਜੀ ਖੇਤ। ਅੱਜ ਆਪਾਂ ਤਿਆਰੀ ਕਰ ਰਹੇ ਹਾਂ ਸਾਗ ਬਣਾਉਣ ਦੀ। ਤੇ ਇੱਥੇ ਆਪਾਂ ਤੋੜ ਰਹੇ ਸੀ ਜੀ ਪਾਲਕ। ਬਹੁਤ ਸੋਹਣੀ ਸੋਹਣੀ ਖੜੀ ਆ ਆਪਣੀ ਆਪਦੀ ਪਾਲਕ। ਤੇ ਸਾਗ ਆਪਾਂ ਲੈ ਕੇ ਆਏ ਹਾਂ ਜੀ ਕਿਸੇ ਦਾ, ਗਵਾਂਢੀਆਂ ਦਾ। ਅੱਜ ਆਪਣੇ ਘਰ ਫਿਰ ਤੋਂ ਬਣੇਗਾ ਜੀ ਸਾਗ ਤੇ ਨਾਲ ਬਣਨਗੀਆਂ ਮੱਕੀ ਦੀਆਂ ਰੋਟੀਆਂ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਤੇ ਜੋ ਵੀ ਭੈਣ ਭਾਈ ਜੀ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਦੇਖੋ ਆਪਣਾ ਬੇਬੀ ਬਹੁਤ ਗੰਦਾ ਬੇਬੀ ਏ, ਮੇਰੇ ਨਾਲ ਹੀ ਆ ਗਿਆ ਏ। ਇੱਥੇ ਖੜ ਜਾ ਪੁੱਤਰ, ਉਰੇ ਆ ਜਾ। ਤੇ ਉਹ ਨਾ ਤੋੜਨੇ ਨਹੀਂ, ਪਿਆਜ਼ ਨਹੀਂ ਤੋੜਨੇ, ਚੰਗਾ। ਠੀਕ ਹੈ। ਤੇ ਅੱਜ ਆਪਾਂ ਜੀ ਤੁਹਾਨੂੰ ਦੱਸਾਂਗੇ ਕਿ ਨਾ ਸਾਗ ਦੇ ਵਿੱਚ ਆਪਾਂ ਕਿਹੜੀ ਚੀਜ਼ ਪਾ ਦਈਏ ਤਾਂ ਜਿਹੜਾ ਆਪਣਾ ਐਸਿਡ ਗੈਸ ਵਗੈਰਾ ਨਹੀਂ ਬਣਦੀ ਤੇ ਨਾਲ ਹੀ ਜੀ ਸਾਗ ਦਾ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਸਾਗ ਬਹੁਤ ਟੇਸਟੀ ਬਣ ਜਾਂਦਾ ਇਹਦੇ ਨਾਲ। ਤੇ ਉਹ ਚੀਜ਼ ਆਪਾਂ ਹੁਣੇ ਤੋੜਦੇ ਹਾਂ, ਉਹ ਵੀ ਆਪਾਂ ਪਾਵਾਂਗੇ। ਵੀਡੀਓ ਦੇ ਨਾਲ ਜੀ ਬਣੇ ਰਹੋ। ਪਾਲਕ ਵੀ ਆਪਾਂ ਖੁੱਲੀ ਡੁੱਲੀ ਪਾਵਾਂਗੇ ਕਿਉਂਕਿ ਆਪਣੀ ਆਪਦੀ ਪਾਲਕ ਹੈ। ਪਾਲਕ ਜਿੰਨੀ ਜ਼ਿਆਦਾ ਪਾਈਏ ਉਨਾ ਹੀ ਸਾਗ ਵਧੀਆ ਬਣਦਾ ਹੈ।
ਹੁਣ ਚੱਲਾਂ, ਹੁਣ ਚੱਲਿਓ।
ਹਾਂ।
ਹੁਣ।
ਨਹੀਂ ਦੇਣੀ।
ਨੀਨੀ ਆ ਜਾ, ਲੱਭ ਲੈ। ਓ ਨੀਨੀਆ, ਨੀਨੀ ਆ ਜਾ, ਲੱਭ ਲੈ।
ਹੁਣ ਆਪਾਂ ਇੱਥੇ ਲੱਗ ਪਏ ਸੀ ਜੀ ਛੋਲੀਏ ਦੇ ਪੱਤੇ ਤੋੜਨ। ਆਪਾਂ ਇੱਥੇ ਥੋੜ੍ਹਾ ਜਿਹਾ ਛੋਲੀਆ ਬੀਜਿਆ ਸੀ ਅਤੇ ਉਹ ਨਾ ਪੱਤੇ ਥੋੜ੍ਹੇ ਜਿਹੇ ਪਾ ਦਈਏ ਨਾ ਅਤੇ ਸਾਗ ਇੰਨਾ ਜ਼ਿਆਦਾ ਟੇਸਟੀ ਬਣ ਜਾਂਦਾ ਹੈ ਨਾ ਵੀ ਗੱਲ ਹੀ ਛੱਡ ਦਿਓ। ਅਤੇ ਮੰਮੀ ਕਹਿੰਦੇ ਕਿ ਪਹਿਲਾਂ ਨਾ ਜਦੋਂ ਅਸੀਂ ਸਾਗ ਉਹ ਬਣਾਉਂਦੇ ਹੁੰਦੇ ਸੀ ਨਾ, ਅਤੇ ਕਹਿੰਦੇ ਇਹ ਚੀਜ਼ਾਂ ਵੀ ਵਿੱਚ ਵਾਧੂ ਪਾਈਦਾ ਸੀ, ਉਹਦਾ ਆਮ ਹੀ ਬੀਜਦੇ ਹੁੰਦੇ ਸੀ, ਹੁਣ ਤਾਂ ਕੋਈ ਬੀਜਦਾ ਨਹੀਂ। ਅਤੇ ਕਹਿੰਦੇ ਵੀ ਇਹਦੇ ਨਾਲ ਨਾ ਸਾਗ ਜਿਹੜਾ ਬੜਾ ਟੇਸਟੀ ਬਣ ਜਾਂਦਾ ਹੈ। ਅਤੇ ਅਸੀਂ ਵੀ ਇਸ ਵਾਰ ਨਾ ਥੋੜ੍ਹਾ ਜਿਹਾ ਗੁਰਜੋਤ ਦੇ ਪਾਪਾ ਨੇ ਬੀਜਤੇ ਸੀ ਇੱਥੇ ਛੋਲੇ, ਕਹਿੰਦੇ ਘਰ ਦਾ ਛੋਲੀਆ ਵੀ ਆਪਣਾ ਹੋ ਜਾਵੇਗਾ। ਅਤੇ ਉਹ ਮੈਂ ਪੱਤੇ ਹੁਣ ਤੋੜ ਰਹੀ ਸੀ ਥੋੜ੍ਹੇ ਜਿਹੇ, ਮੈਂ ਕਿਹਾ ਵੀ ਆਪਾਂ ਉਹ ਵੀ ਪੱਤੇ ਪਾ ਲੈਂਦੇ ਹਾਂ, ਵੀ ਬਹੁਤ ਟੇਸਟੀ ਬਣਦਾ ਹੈ। ਅਤੇ ਹੁਣ ਹੀ ਨਾਲ ਜੀ ਮੈਂ ਥੋੜ੍ਹੇ ਜਿਹੇ ਮੂਲੀਆਂ ਦੇ ਪੱਤੇ ਤੋੜ ਲਏ ਸੀ। ਅਤੇ ਮੂਲੀ ਦੇ ਪੱਤੇ ਨਾਲ ਕਹਿੰਦੇ ਆ ਕਿ ਐਸਿਡ ਨਹੀਂ ਬਣਦਾ, ਵੀ ਜ਼ਰੂਰ ਪਾਉਣੇ ਚਾਹੀਦੇ ਆ। ਵੈਸੇ ਤਾਂ ਆਪਣੇ ਕੋਲ ਸਾਗ ਵਾਧੂ ਸੀ ਅਤੇ ਬਾਕੀ ਮੂਲੀਆਂ ਦੇ ਪੱਤੇ ਥੋੜ੍ਹੇ ਜਿਹੇ ਮੈਂ ਤੋੜ ਰਹੀ ਸੀ। ਚਲੋ ਜੀ, ਆਪਾਂ ਹੁਣ ਪਾਲਕ ਵੀ ਤੋੜ ਲਈ ਸੀ ਅਤੇ ਮੂਲੀਆਂ ਦੇ ਪੱਤੇ ਵੀ ਤੋੜ ਲਏ। ਅਤੇ ਹੁਣ ਨਾ ਮੈਂ ਲੱਭਣ ਲੱਗੀ ਸੀ ਬਾਥੂ, ਅਤੇ ਆਪਾਂ ਬਾਥੂ ਵੀ ਪਾਇਆ ਸੀ। ਅਤੇ ਘਰੇ ਆ ਕੇ ਨਾ ਸਾਗ ਨੂੰ ਆਪਾਂ ਧੋਤਾ ਸਵਾਰਾ। ਅਤੇ ਮੰਮੀ ਦੀ ਅੱਜ ਤਬੀਅਤ ਥੋੜ੍ਹੀ ਜਿਹੀ ਖਰਾਬ ਹੋਈ ਪਈ ਏ, ਅਤੇ ਗੁਰਜੋਤ ਦੇ ਪਾਪਾ ਕਹਿੰਦੇ ਚੱਲ ਮੈਂ ਕੁਤਰਾ ਦਿੰਦਾ ਆ। ਅਤੇ ਉਹ ਨਾ ਖੇਤ ਖਾਦ ਪਾ ਕੇ ਆਏ ਸੀ ਅਤੇ ਉਹ ਤੁਹਾਨੂੰ ਹੱਥ ਦਿਖਾ ਰਹੇ ਆ ਕਿ ਕਹਿੰਦੇ ਮੈਂ ਮਹਿੰਦੀ ਲਾਈ ਆ। ਉਹ ਨਾ ਦਵਾਈ ਹੈਗੀ ਸੀ ਖਾਦ ਦੇ ਵਿੱਚ ਨਾ ਮਿਕਸ ਕਰਕੇ ਪਾਈ ਏ, ਅਤੇ ਉਹਦੇ ਨਾਲ ਹੱਥ ਦਾ ਕਲਰ ਜਿਹੜਾ ਨੀਲਾ ਹੋ ਗਿਆ, ਹੱਥ ਰੰਗੇ ਗਏ ਅਤੇ ਉਹ ਦਿਖਾਉਂਦੇ ਪਏ ਸੀ। ਅਤੇ ਚਲੋ ਜੀ, ਵੀਡੀਓ ਨਾਲ ਬਣੇ ਰਹੋ।
ਆ ਜਾਓ ਜੀ, ਸਾਗ ਖਾ ਲਓ ਅੱਜ ਸਾਡੇ ਨਾਲ।
ਸਰੋਂ ਦਾ ਸਾਗ ਨਾਲ ਬਣੇਗੀ
ਸਰਸੋਂ ਕਾ ਸਾਗ ਇਹ ਦੇਖੋ, ਮੋਟੀ ਮੋਟੀ ਗੰਦਲ ਵਾਲਾ।
ਮੱਕੀ ਦੀ ਰੋਟੀ।
ਡਾਢਾ ਚੰਗਾ ਬਣਦਾ ਹੈਗਾ।
ਉਹਨਾਂ ਦਾ ਸਾਗ ਬੜਾ ਵਧੀਆ ਖੜਾ ਹੈ ਤੇ ਮੇਰਾ ਤਾਂ ਉਹਦਾ ਜੀ ਕਰਦਾ ਸੀ ਉਹ ਜਦੋਂ ਕੀ ਆਪਾਂ ਗਏ ਪਾਠ ਤੇ,
ਤੂੰ ਫਿਰ ਉਹਦੇ ਤਕਾ ਹੀ
ਮੈਂ ਆਖਿਆ ਐਵੇਂ ਲੱਭਦੇ ਫਿਰਦੇ ਆ ਹੋਰ ਕਿਤੇ।
ਤਾਕਤ ਨਹੀਂ ਤਾਂ ਨਾ ਇਹ ਕੁਤਰਾ ਖਾਣਾ ਚੰਗਾ ਹੈ ਇਸ ਤਰ੍ਹਾਂ ਵੀ ਇਹ ਸਰਸੋਂ ਤੇਰਾ ਕੁਤਰਾ ਬਣਦਾ ਸਾਗ।
ਹਾਂ, ਬਹੁਤ ਸੋਹਣਾ ਹੈ ਬਿਲਕੁਲ। ਸਿੱਧੂ ਹੋਰ ਦੇਖੋ ਜੀ
ਬੀਬੀ ਅੱਗ ਮੁੱਝ ਗਈ, ਪਰ ਚਲੋ ਬਾਥੂ ਬਾਥੂ ਦੇ ਗੰਦਲ ਦਿਖਾ ਦੇ।
ਬਾਥੂ।
ਇਹ ਦੇਖੋ ਜੀ ਬਾਥੂ ਬਥੂਆ, ਲੱਕੜਾਂ ਵਾਧੂ। ਜਿੰਨੇ ਦਿਨ ਸਾਗ ਨਹੀਂ ਮੁੱਕਦਾ, ਆਪਾਂ ਲੱਕੜਾਂ ਮੁਕਾ ਕੇ ਸਾਗ ਮੁਕਾਣਾ ਹੈ।
ਅੱਜ
ਭਗਤਣੀਏ ਬੋਲੋ,
ਸਾਗ ਦੀ ਖੋਜ ਦਾਲਾਂ ਨੇ ਕੀਤੀ।
ਆ ਜਾਓ ਭਗਤੋ, ਸਾਗ ਖਵਾ ਦਈਏ। ਥੋੜਾ ਜਿਹਾ ਸਾਗ ਖਵਾ ਦਿੰਨੇ ਆ, ਟੋਨੀ ਹਰੀ ਹੋ ਜੂਗੀ।
ਇਹ ਤਾਂ ਜੋਗੀਆਂ ਵਾਲੀ ਬੋਲੀ, ਬੋਲੀ ਤਾਂ ਜੋਗੀਆਂ ਵਾਲੀ ਲੱਗ ਰਹੀ ਹੈ।
ਸਾਗ ਖਵਾ ਦਿੰਨੇ ਆ, ਫਿਰ ਤੁਸੀਂ ਗਾਉਂਦੇ ਫਿਰੋਗੇ।
ਨਹੀਂ। ਤੇ ਮੈਂ ਨਾ ਕੁਤਰਾ ਜਾਵੇ ਸਾਗ ਤੇ ਫਿਰ ਫਿਕਰ ਲਹਿ ਜਾਊਗਾ।
ਸਾਗ ਕੁਤਰਨਾ ਹੀ ਔਖਾ ਏ, ਹੋਰ ਖਾਣਾ ਤਾਂ ਬੜਾ ਸੌਖਾ, ਗਰਾਈ ਤੇ ਚੜ ਜਾਂਦਾ।
ਸਾਗ ਦਾ ਜੀ ਬਹੁਤ ਜ਼ਿਆਦਾ ਝੰਜਟ, ਬਹੁਤ ਜ਼ਿਆਦਾ।
ਇਹ ਮੂਲੀ ਦਾ ਪੱਤਰ ਏ ਮੈਨੂੰ ਲੱਗਦਾ,
ਇਹ ਮੂਲੀ ਦਾ ਪੱਤਾ ਭਲਾ ਕਿਉਂ ਪਾਇਆ ਹੈ?
ਇਹਦੇ ਨਾਲ ਤੇਜ਼ਾਬ ਨਹੀਂ ਬਣੇਗਾ।
ਇਹਦੇ ਨਾਲ ਤੇਜ਼ਾਬ ਨਹੀਂ ਬਣਦਾ ਹੈਗੀ।
ਇਹਨਾਂ ਕੋ ਤਾਂ ਮੈਨੂੰ ਪਤਾ ਹੈ। ਗੋਗਾ ਬਾਬਾ ਬੀਬਾ ਬੀਬਾ ਗੋਗਾ ਕਿਹੜੀ ਚੱਪੜੇ ਵਿੱਚ? ਓਹੋ, ਇਹ ਤਾਂ ਤੇਰੀ ਸ਼ਰਟ ਵਿੱਚ ਪੈ ਗਿਆ, ਹੁਣ ਕੀ ਕਰਾਂਗੇ? ਬੀਬੀ ਸਰੋਂ ਦਾ ਤੇਲ ਫੜਾਵੀਂ ਇੱਥੋਂ।
ਆਪਾਂ ਪਤਾ ਕੀ ਸਾਹਮਣੇ ਵਿੱਚ ਲਾਇਆ,
ਹੂੰ।
ਆਹ ਚੀਜ਼ ਪਾਓ ਸਾਗ ਵਿੱਚ। ਚਲੋ ਜੀ, ਆਪਾਂ ਹਾਸੇ ਮਜ਼ਾਕ ਦੀਆਂ ਗੱਲਾਂ ਬਾਤਾਂ ਕਰਦੇ ਕਰਦੇ ਸਾਗ ਲਿਆਏ ਘੱਟ ਅਤੇ ਹੁਣ ਰਹਿ ਗਈ ਸੀ ਪਾਲਕ। ਅਤੇ ਸਾਡਾ ਟੋਕਾ ਨਾ ਪੁਰਾਣਾ ਬਹੁਤ ਏ ਅਤੇ ਇਹਦੀਆਂ ਨਾ ਗਲਾਰੀਆਂ ਵਗੈਰਾ ਕਸੀਆਂ ਪਈਆਂ ਨੇ ਅਤੇ ਪਾਲਕ ਨਾ ਇਹਦਾ ਕੁਤਰਦਾ ਨਹੀਂ। ਅਤੇ ਹੁਣ ਜਿੰਨੀ ਕੁ ਤੁਰ ਗਈ ਵਿੱਚ ਉਤਰਾਂਗੇ ਅਤੇ ਬਾਕੀ ਦੀ ਫਿਰ ਮੈਂ ਚਾਕੂ ਨਾਲ ਕੱਟ ਕੇ ਪਾ ਦਿਆਂਗੀ। ਅਤੇ ਮੇਰੇ ਹਸਬੈਂਡ ਦੀਆਂ ਜੀ ਗੱਲਾਂ ਬਾਤਾਂ ਕਿਵੇਂ ਦੀਆਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀਆਂ ਭੈਣਾਂ। ਅਤੇ ਇਸੇ ਤਰ੍ਹਾਂ ਜੀ ਹਾਸੇ ਮਜ਼ਾਕ ਕਰਦੇ ਰਹਿੰਦੇ ਆ। ਅਤੇ ਲਓ ਜੀ, ਸਾਗ ਧਰਤਾ ਹੈ ਆਪਾਂ ਅਤੇ ਵਿੱਚ ਪਾਈਆਂ ਨੇ ਹਰੀਆਂ ਮਿਰਚਾਂ ਅਤੇ ਨਮਕ। ਅਤੇ ਆਪਣੇ ਜੀ ਲਸਣ ਵਗੈਰਾ ਤਾਂ ਵਿੱਚ ਖਾਂਦੇ ਨਹੀਂ ਸਾਗ 'ਚ, ਅਤੇ ਇਸ ਕਰਕੇ ਜੀ ਆਪਾਂ ਲਸਣ ਅਦਰਕ ਕਦੇ ਨਹੀਂ ਪਾਇਆ। ਆਪਾਂ ਜਿਹੜੇ ਪਾਇਆ ਨਾ ਮੂਲੀ ਦੇ ਪੱਤੇ ਅਤੇ ਨਾਲ ਪਾਇਆ ਹੈ ਜੀ ਛੋਲੀਏ ਦੇ ਪੱਤੇ ਅਤੇ ਨਾਲ ਬਾਥੂ। ਇਹਦੇ ਨਾਲ ਨਾ ਐਸਿਡ ਵਗੈਰਾ ਬਿਲਕੁਲ ਵੀ ਨਹੀਂ ਬਣਦਾ ਅਤੇ ਸਾਗ ਜਿਹੜਾ ਨਾ ਬਹੁਤ ਜਲਦੀ ਰਿੱਝ ਜਾਂਦਾ ਹੈ। ਅਤੇ ਆਪਾਂ ਤਿੰਨ ਵਜੇ ਧਰਿਆ ਹੈ ਅਤੇ ਆਪਾਂ ਨਾ ਦੇਖੋ ਕਿੰਨਾ ਵਧੀਆ ਬਣ ਵੀ ਗਿਆ ਹੈ। ਅਤੇ ਹੁਣ ਆਪਾਂ ਜਲਦੀ ਮੱਧ ਲਾਂਗੇ ਇਹਨੂੰ, ਘੋਟ ਲਵਾਂਗੇ। ਤੇ ਸਾਗ ਅੱਜ ਬਹੁਤ ਜ਼ਿਆਦਾ ਟੇਸਟੀ ਬਣਨ ਵਾਲਾ ਹੈ ਤੇ ਐਂਡ ਤੱਕ ਜ਼ਰੂਰ ਦੇਖਿਓ ਜੀ ਵੀਡੀਓ ਨੂੰ।
ਤੇ ਅੱਗ ਆਪਾਂ ਹੁਣ ਮਚਾਈ ਤੇ ਮਚਾਈ ਆਉਣੇ ਆ। ਚਲੋ ਜੀ, ਸਾਗ ਆਪਣਾ ਹੋ ਗਿਆ ਸੀ ਤਿਆਰ। ਦੋ ਘੰਟਿਆਂ 'ਚ ਐਨ ਵਧੀਆ ਰਿੱਝ ਗਿਆ ਸਾਗ। ਤੇ ਹੁਣ ਨਾ ਘੋਟਣਾ ਆਪਾਂ ਸ਼ੁਰੂ ਕਰਤਾ ਏ। ਤੇ ਮੈਂ ਤੌੜੀ ਨੂੰ ਨੀਚੇ ਉਤਾਰ ਲਿਆ ਸੀ, ਕਿਉਂਕਿ ਚੁੱਲ੍ਹੇ ਦੇ ਉੱਪਰ ਨਾ ਘੋਟਣਾ ਥੋੜ੍ਹਾ ਜਿਹਾ ਔਖਾ ਹੁੰਦਾ ਏ। ਤੇ ਇਸ ਕਰਕੇ ਜੀ ਹੁਣ ਆਪਾਂ ਥੱਲੇ ਰੱਖ ਕੇ ਇਹਨੂੰ ਘੋਟਾਂਗੇ। ਆਪਾਂ ਸਾਗ ਨੂੰ ਜੀ ਘੋਟ ਘੋਟ ਕੇ ਇੱਕੋ ਜਾਨ ਕਰ ਦੇਣਾ ਏ।
ਉੱਪਰ ਚੱਕ ਕੇ ਦਿਖਾ ਮਾੜਾ ਜਿਹਾ।
ਦਿਖਾਣੇ ਆ, ਥੋੜ੍ਹੇ ਜਿਹੇ ਘੋਟੇ ਲਾ ਲਈਏ।
ਵਧੀਆ ਉਹ ਤਾਂ ਨਾ ਕੱਢ ਕੇ ਫਿਰ ਦਿਖਾਓ। ਆਹ ਦੇਖੋ ਜੀ ਸਾਗ।
ਹਾਂ, ਦੇਖੋ ਜੀ, ਆਪਾਂ ਇਸ ਤਰ੍ਹਾਂ ਸਾਗ ਘੋਟੀ ਦਾ ਏ।
ਸਾਡੇ ਸਾਗ ਬਣਾਉਣ ਦਾ ਤਰੀਕਾ ਬਿਲਕੁਲ ਅਥੈਂਟਿਕ ਤਰੀਕਾ, ਅਥੈਂਟਿਕ ਤਰੀਕਾ।
ਆਪਾਂ ਕਦੇ ਕੋਈ ਬਲੈਂਡਰ ਵਗੈਰਾ ਨਹੀਂ ਲਿਆ ਤੇ ਆਪਾਂ ਮਧੀਏ ਨਾਲ ਹੀ ਸਾਗ ਜਿਹੜਾ ਘੋਟੀ ਦਾ ਏ। ਇੰਨਾ ਕੁ ਟੇਸਟੀ ਬਣਦਾ ਹੈ ਨਾ ਸਾਗ।
ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ ਸਾਗ ਦੀ। ਹੁਣ ਅਸੀਂ ਅੱਜ ਮੱਕੀ ਦਾ ਆਟਾ ਲੈ ਆਂਦਾ ਹੈ ਤੇ ਹੁਣ ਮੱਕੀ ਦਾ ਆਟਾ ਬਣਾ ਕੇ ਤੇ
ਹੁਣ ਸਾਗ ਨੂੰ ਆਪਾਂ ਦਵਾਣੇ ਆ ਬੜਕ ਤੇ ਫਿਰ
ਬੜਕ ਦਾ ਮਤਲਬ ਕੀ? ਇੱਕ ਵਾਰੀ ਹੋਰ ਉੱਤੇ ਰੱਖਣਾ ਪੈਣਾ।
ਹਾਂ, ਇੱਕ ਵਾਰੀ ਹੋਰ ਉੱਪਰ ਰੱਖਾਂਗੇ ਤੇ ਇਹਨੂੰ ਜਦੋਂ ਦੋ ਤਿੰਨ ਉਬਾਲੇ ਆ ਜਾਣਗੇ, ਫਿਰ ਆਟਾ ਜਿਹੜਾ ਵਿੱਚ ਪਾਇਆ ਹੋਇਆ ਨਾ ਉਹ ਪੱਕ ਜਾਂਦਾ ਉਹਦਾ ਫਿਰ।
ਚੁੱਲ੍ਹੇ 'ਤੇ। ਹਾਂ, ਉਹ ਪੱਕ ਜਾਏਗਾ। ਆਲਣ ਜਿਹੜਾ ਹੁੰਦਾ ਨਾ, ਉਹ ਫਿਰ ਉਹਦੇ ਕੱਚਾਪਣ ਦੂਰ ਹੋ ਜਾਂਦਾ।
ਹਾਂ, ਤੇ ਉਹ ਆਪਾਂ ਕਰਕੇ ਫਿਰ ਇਹਨੂੰ ਉਤਾਰ ਕੇ ਫਿਰ ਰੱਖਦੇ ਤੇ ਤਵਾ
ਇੱਧਰ ਇੱਧਰ ਅੱਗ ਵੇਖੋ ਕਿਵੇਂ ਸੁਲਗ ਰਹੀ ਹੈ, ਬਹੁਤ ਵਧੀਆ ਅੱਗ। ਤੇ ਇੱਧਰ ਸਾਗ ਘੋਟਿਆ ਜਾ ਰਿਹਾ ਹੈ।
ਤਵਾ ਰੱਖਣੇ ਆ, ਫਿਰ ਪਕਾਣੇ ਆ ਮੱਕੀ ਦੀਆਂ ਰੋਟੀਆਂ।
ਅੱਜ ਖਾਵਾਂਗੇ ਮੱਕੀ ਦੀ ਰੋਟੀ ਨਾਲ ਸਾਗ ਸਰਸੋਂ ਕਾ।
ਆ ਜਾਓ ਭੈਣਾਂ, ਖਾਣੀਆਂ ਜੇ ਤਾਂ ਰੋਟੀਆਂ ਮੱਕੀ ਦੀਆਂ।
ਮੈਨੂੰ ਤਾਜ਼ਾ ਤਾਜ਼ਾ ਸਾਗ ਅਤੇ ਮੱਕੀ ਦੀ ਰੋਟੀ ਨਾਲ ਮੱਖਣ ਬਹੁਤ ਪਸੰਦ ਹੈ।
ਆਪਾਂ ਨਾ ਸਾਨੂੰ ਮੋਟਾ ਮੋਟਾ ਸਾਗ ਮੱਧਿਆ ਨਾ ਸਾਡੇ ਕੋਈ ਵੀ ਪਸੰਦ ਨਹੀਂ ਕਰਦਾ ਤੇ ਆਪਾਂ ਨੂੰ ਨਾ ਬਿਲਕੁਲ ਬਰੀਕ ਸਾਗ ਕਰਨਾ ਹੁੰਦਾ ਹੈ।
ਕਈਆਂ ਦਾ ਸਾਗ ਉਹ ਆਪਾਂ ਜਿਹੜਾ ਵੇਖੀਦਾ ਵਿੱਚ ਸਾਗ, ਉਹ ਲੋਕੀ ਜਿਹੜਾ ਕਈ ਬਣਾਉਂਦੇ ਵਿਚਾਰੇ, ਉਹਨਾਂ ਨੂੰ ਨਾ ਘੋਟਣ ਦਾ ਪੂਰਾ ਤਜਰਬਾ ਨਹੀਂ ਹੁੰਦਾ ਤਾਂ ਉਹ ਛਿਛੜੇ ਜਿਹੇ ਬਣ ਜਾਂਦੇ ਨੇ।
ਹਾਂ,
ਸਾਗ ਕਿੱਧਰ ਲਗਾ ਫਿਰਦਾ ਹੁੰਦਾ, ਪਾਣੀ ਕਿੱਧਰ ਲਗਾ ਫਿਰਦਾ ਹੁੰਦਾ। ਪੁੱਤਰ, ਸਾਗ ਘੋਟਦੇ ਪਏ।
ਤੇ ਦੇਖੋ ਕਿੰਨਾ ਟੇਸਟੀ।
ਸਾਡੀ ਭਾਸ਼ਾ 'ਚ ਇਹਨੂੰ ਮਧੀਆ ਮਾਰਨਾ ਕਹਿੰਦੇ ਨੇ, ਮਧੀਆ ਮੱਧਣਾ। ਸਾਗ ਨੂੰ ਅਸੀਂ ਮੱਧ ਰਹੇ ਹਾਂ।
ਬਾਕੀ ਹੁਣ ਸਹੂਲਤਾਂ ਬਹੁਤ ਆ ਗਈਆਂ ਨੇ ਭੈਣਾਂ, ਜਿਹੜੀਆਂ ਮਸ਼ੀਨ ਨਾਲ ਗ੍ਰਾਈਂਡਰ ਪਤਾ ਨਹੀਂ ਕਹਿੰਦੇ ਆ ਕਿ ਬਲੈਂਡਰ ਕਹਿੰਦੇ ਨੇ,
ਕਈ ਹੁਣ ਗ੍ਰੈਂਡਰ ਨਾਲ ਉਹਨੂੰ ਗ੍ਰੈ ਬਲੈਂਡਰ ਕੇ ਪਤਾ ਨਹੀਂ ਗ੍ਰੈਂਡਰ ਕਹਿੰਦੇ, ਉਹਦੇ ਨਾਲ ਕਰ ਲੈਂਦੇ ਨੇ।
ਉਹਦੇ ਤਾਂ ਕਰ ਲੈਂਦੇ ਨੇ। ਬਾਕੀ ਆਪਣਾ ਤਾਂ ਅਜੇ ਜੀ ਦੇਸੀ ਤਰੀਕਾ ਹੀ ਹੈ ਪੁਰਾਣਾ।
ਹੈਲੋ।
ਲੋ।
ਹੈਲੋ।
ਇਹ ਅੱਗੇ ਆਇਆ ਰਿਹਾ।
ਹਾਂਜੀ ਵਿਊਅਰਸ, ਤੇ ਆਪਾਂ ਜੋ ਹੈ ਨਾ ਸਾਗ ਕੱਢ ਲਿਆ ਤੇ ਹੁਣ ਆਪਾਂ ਪਾ ਰਹੇ ਹਾਂ ਮੱਖਣ। ਅਸੀਂ ਸਪੈਸ਼ਲ ਉਸ ਦਿਨ ਸਾਗ ਬਣਾਈਦਾ ਜਿਸ ਦਿਨ ਸਾਡੇ ਘਰੇ ਮੱਖਣ ਹੋਵੇ। ਤੇ ਮੱਖਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਵੱਧ, ਕਿਉਂਕਿ ਆਪਾਂ ਨੂੰ ਮੱਖਣ ਬਹੁਤ ਵਧੀਆ ਲੱਗਦਾ ਸਾਗ ਵਿੱਚ। ਤੇ ਇਹ ਦੇਖੋ ਜੀ, ਮੱਖਣ ਪੈ ਗਿਆ ਚਾਰ ਸਲਾਈਸ। ਤੇ ਹੁਣ ਇਹ ਪੱਕ ਰਹੀ ਰੋਟੀ।
ਆ ਜਾਓ ਜੀ,
ਤੇ ਆਪਾਂ ਆਪਾਂ ਸਾਗ ਕੱਢ ਲਿਆ ਤੇ ਹੁਣ ਰੋਟੀ ਖਾਣ ਦੀ ਜਮਾਂ ਤਿਆਰੀ ਹੈ। ਤੇ ਇਹ ਦੇਖੋ ਆਪਣਾ ਸੈਟਅਪ ਹੋਇਆ ਪਿਆ, ਜਿਹਦੇ ਵਿੱਚ ਆਪਣੀ ਮੈਡਮ ਜੀ ਰੋਟੀਆਂ ਬਣਾ ਰਹੇ ਨੇ ਮੱਕੀ ਦੀਆਂ, ਤੇ ਸਾਗ 'ਚ ਘਿਓ ਘਿਓ ਪਾ ਕੇ ਮੱਖਣ, ਤੇ ਆਪਾਂ
ਆ ਜਾਓ ਜੀ,
ਪਲੇਟ ਤਿਆਰ, ਪਲੇਟ ਤਾਂ ਕੀ ਕਹਿ ਸਕਦੇ ਹਾਂ, ਬਾਕੀ ਆਪਾਂ ਖਾਰੀ ਵਿੱਚ ਹੀ ਖਾ ਲਾਂਗੇ, ਖਾਰੀ 'ਚ ਆਪਾਂ ਕੰਮ ਚਲਾ ਲੈਣਾ।
ਕੰਮ ਚਲਾ ਲੈਣਾ।
ਤੇ
ਬਾਹਰ ਹਨੇਰਾ ਹੋ ਗਿਆ ਸੀ ਤੇ ਆਪਾਂ ਤਾਂ ਕਰਕੇ ਅੰਦਰ ਜਾ ਕੇ ਪਏ।
ਬਾਹਰ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀ। ਆਹ ਦੇਖੋ ਜੀ, ਸਾਗ ਕਹਿੰਦੇ ਨੇ ਅੱਜ ਬਹੁਤ ਵਧੀਆ ਬਣਿਆ ਤੇ ਮੈਂ ਤੁਹਾਨੂੰ ਟੇਸਟ ਕਰਕੇ ਦਿਖਾਣਾ।
ਬਹੁਤ ਟੇਸਟੀ ਬਣਾ, ਮੈਂ ਥੋੜਾ ਜਿਹਾ ਚੱਖਾ ਹੈ।
ਇਹ ਦੇਖੋ ਜੀ, ਇਹ ਰਹੀ ਇੱਕ ਬਾਈਟ ਤੇ ਇਹ ਰਿਹਾ ਆਪਣਾ ਮੂੰਹ।
ਮੰਮਾ, ਮੰਮਾ, ਮੈਂ ਸਿੰਪਲ ਪਕਾ ਦੇ।
ਬਿਲਕੁਲ ਯੰਮੀ।
ਮੱਕੀ ਦੀ ਨਹੀਂ ਖਾਣੀ?
ਮੱਕੀ ਦੀ ਨਹੀਂ ਖਾਣੀ, ਜਿਹੋ ਜਿਹੀ ਕਹਾਂਗੇ ਉਹੋ ਜਿਹੀ ਖਾ ਠੀਕ।
ਚਲ ਕੋਈ ਗੱਲ ਨਹੀਂ।
ਮੇਰਾ ਮੱਕੀ ਦੇ ਨਹੀਂ।
ਕੋਈ ਗੱਲ ਨਹੀਂ ਪੁੱਤਰ, ਕੋਈ ਗੱਲ। ਸਾਗ ਹੈ ਨਾ ਜਿਹੜਾ, ਇੰਝ ਬਣਿਆ ਜਿੱਦਾਂ ਮਲਾਈ ਹੁੰਦੀ, ਮਲਾਈ। ਬਹੁਤ ਸਵਾਦ ਬਣਿਆ ਸਾਗ। ਤੇ ਹੁਣ ਮੱਕੀ ਦੀ ਰੋਟੀ ਉਤਰਨ ਲੱਗੀ ਹੈ ਤੇ ਆਪਾਂ enjoy ਕਰਾਂਗੇ।
ਲਓ ਜੀ।
ਤੇ ਆਪਣਾ ਜੀ ਆਪਣੇ ਵੱਲੋਂ ਖੁੱਲ੍ਹਾ ਇਨਵੀਟੇਸ਼ਨ ਹੈ, ਜਿਹੜੇ ਆਪਣੇ ਭੈਣ ਭਾਈ ਬਾਹਰੋਂ ਆਪਾਂ ਨੂੰ ਦੇਖਦੇ ਆ, ਅਮਰੀਕਾ, ਕੈਨੇਡਾ ਤੋਂ, ਯੂ ਐਸ, ਜਿੱਥੋਂ ਵੀ ਦੇਖਦੇ ਆ, ਇੰਗਲੈਂਡ ਤੋਂ,
ਹਾਂਜੀ, ਇੰਗਲੈਂਡ ਤੋਂ।
ਅਤੇ ਹੋਰ ਵੀ ਕਈ ਸ਼ਾਈ ਸ਼ਾਇਦ ਕਈਆਂ ਕੰਟਰੀਆਂ ਤੋਂ ਦੇਖਦੇ ਹੋਣਗੇ। ਅਤੇ ਪੰਜਾਬ, ਜਿਹੜੇ ਪੰਜਾਬ ਤੋਂ ਦੇਖਦੇ ਆ, ਉਹਨਾਂ ਨੂੰ ਵੀ ਆਪਣੇ ਵੱਲੋਂ ਖੁੱਲ੍ਹਾ ਸੱਦਾ ਹੈ ਜੀ, ਜਦੋਂ ਮਰਜ਼ੀ ਆਓ ਆਪਣੇ ਕੋਲ ਅਤੇ ਮੱਕੀ ਦੀ ਰੋਟੀ ਖਵਾਵਾਂਗੇ ਅਤੇ ਨਾਲ ਸਰ੍ਹੋਂ ਦਾ ਸਾਗ।
ਕਿਹੜੇ ਤੁਹਾਨੂੰ ਮੱਕੀ ਦੀ ਰੋਟੀ ਖਵਾਵਾਂਗੇ, ਸਰੋਂ ਦਾ ਸਾਗ।
ਅਤੇ ਅਸੀਂ ਹੁਣ ਸੈਲਡ ਤਾਂ ਨਹੀਂ ਬਣਾਇਆ, ਰਾਤ ਹੋ ਚੁੱਕੀ ਹੈ ਅਤੇ ਰਾਤ ਨੂੰ ਸਲਾਦ ਨਹੀਂ ਖਾਣਾ ਚਾਹੀਦਾ, ਇਹ ਸਾਡੇ ਵੱਡੇ ਵਡੇਰੇ ਕਹਿੰਦੇ ਸੀਗੇ। ਅਤੇ ਕਿਉਂ ਹੁਣ ਆਪਣੀਆਂ ਮੂਲੀਆਂ ਵੀ ਕਾਫੀ ਹੋ ਗਈਆਂ ਨੇ ਅਤੇ ਸ਼ਲਗਮ ਵੀ ਕਾਫੀ ਹੋ ਗਏ ਨੇ, ਅਤੇ ਇੱਕ ਦਿਨ ਉਹਨਾਂ ਦਾ ਨਾ ਅਚਾਰ ਬਣਾਉਂਦੇ ਹਾਂ ਅਤੇ ਉਹ ਚਲੋ ਬੰਦਾ ਇਸ ਵੇਲੇ ਖਾ ਲੈਂਦਾ ਨਾਲ। ਅਤੇ ਆਜੋ ਬੇਟਾ, ਖਾਣੀ
ਖਾਣਾ ਹੈ।
ਇਹ ਮੱਕੀ ਦੀ ਰੋਟੀ ਜੀ। ਪਹਿਲੀ ਬਾਈਟ ਮੇਰਾ ਪੁੱਤਰ ਖਾਵੇਗਾ। ਯਮੀ।
ਪੁੱਤ, ਬਹਿ ਜਾ ਇੱਥੇ ਕੋਲ ਬਹਿ ਜਾ ਪਾਪਾ ਦੇ, ਚਾਹੀਏ।
ਇੱਥੇ ਬੈਠੋ ਚੌਕਟ।
ਪਾਪਾ ਦੇ ਕੋਲ ਬੈਠ ਜਾਓ।
ਹੂੰ ਆਈ ਬੋਰੀ 'ਤੇ ਬੈਠੋ। ਬਹੁਤ ਵਧੀਆ ਮੱਕੀ ਦੀ ਰੋਟੀ ਬਹੁਤ ਸਵਾਦ ਬਣੀ ਹੈ। ਇਹ ਨਾ ਥੋੜ੍ਹਾ ਜਿਹਾ ਨਮਕ ਪਾ ਕੇ ਬਣਾਉਂਦੇ ਨੇ, ਬਹੁਤ ਵਧੀਆ ਬਣਦੀ।
ਨਾ ਥੋੜਾ ਨਮਕ ਪਾਇਆ ਹੋਇਆ ਆਟੇ 'ਚ, ਬਹੁਤ ਟੇਸਟੀ ਲੱਗਦਾ ਹੈ।
ਸਿਰਾ ਲੱਗ ਗਿਆ।
ਇਹਨੂੰ ਕਿਵੇਂ
ਬੇਟਾ, ਖਾ ਲਓ ਤੁਸੀਂ, ਇਹ ਖਾ ਲਓ, ਠੀਕ ਹੈ।
ਸਿਰਾ ਲੱਗ ਗਿਆ।
ਮੈਂ ਨਾ ਇੰਨੀ ਵਧੀਆ ਬਣੀ ਹੈ ਨਾ, ਮੱਕੀ ਦੀ ਰੋਟੀ ਐਂਡ ਹੀ ਹੈ ਤੇ ਸਾਗ ਉਸ ਤੋਂ ਐਂਡ ਹੈ। ਤੇ ਸਾਡੇ ਪਿੰਡਾਂ ਵਾਲਿਆਂ ਦੀ ਇਹ ਸਿੰਪਲ ਡਾਈਟ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਜ਼ਰੂਰ ਦੱਸਿਓ, ਕਿਉਂਕਿ ਸ਼ਹਿਰਾਂ 'ਚ ਤਾਂ ਜ਼ਿਆਦਾ ਹਾਈ ਫਾਈ ਚੀਜ਼ਾਂ ਖਾਂਦੇ ਹੋਣੇ ਲੋਕ।
ਅਸੀਂ ਤਾਂ ਬਸ ਰੋਟੀ ਸਬਜ਼ੀ ਖਾਣੀ ਹੁੰਦੀ ਹੈ ਪਿੰਡਾਂ 'ਚ, ਦੇਸੀ ਖਾਣਾ।
ਸਾਨੂੰ ਇਹਦੇ ਨਾਲ ਹੀ ਬਹੁਤ ਸੰਤੁਸ਼ਟੀ ਹੈ।
ਲਓ ਜੀ, ਆਪਣੀ ਦੋਸ ਦੂਸਰੀ ਰੋਟੀ ਵੀ ਹੋ ਗਈ ਤਿਆਰ। ਆਪਾਂ ਪਿਓਰ ਮੱਕੀ ਪਕਾ ਰਹੇ ਹਾਂ।
ਘਰ ਦੀ,
ਹਾਂਜੀ,
ਘਰ ਦਾ ਆਟਾ ਪਸਾਇਆ।
ਅੱਜ ਦੀ ਵੀਡੀਓ ਦਾ ਜੀ ਕਰਦੇ ਹਾਂ ਇੱਥੇ ਹੀ ਐਂਡ ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।